ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਚੁਣਾਵੀ ਮਾਹੌਲ 'ਚ ਅਸੀਂ ਇਹ ਚੀਜ਼ ਸਮਝ ਪਾ ਰਹੇ ਹਾਂ ਕਿ ਜਿਹੜਾ ਨੇਤਾ ਹੁੰਦਾ, ਮਤਲਬ ਜਿਹੜਾ ਵੀ ਗੱਦੀ 'ਤੇ ਬੈਠਾ ਹੁੰਦਾ, ਉਹ ਜਿਸ ਟਾਈਮ ਗੱਦੀ 'ਤੇ ਆਉਂਦਾ ਤੇ ਉਹ ਸੋਚਦਾ ਹੈ ਮੇਰੇ ਹੱਥ 'ਚ ਸਾਰੀ ਤਾਕਤ ਹੈ ਤੇ ਹੁਣ ਮੈਂ ਇਹਦਾ ਕਿਸ ਤਰ੍ਹਾਂ ਵੀ ਇਸਤੇਮਾਲ ਕਰ ਸਕਦਾ, ਭਾਵੇਂ ਕੋਈ ਵੀ ਆ ਜਾਏ ਮੇਰੇ ਸਾਹਮਣੇ। ਇਹੀ ਹਾਲ ਅਸੀਂ ਵੇਖ ਰਹੇ ਹਾਂ ਪਿਛਲੇ 3 ਸਾਲ। ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਕਿਸਾਨ ਅੰਦੋਲਨ ਜਿਸ ਟਾਈਮ ਚਾਲੂ ਹੋਇਆ, ਜਿਸ ਟਾਈਮ ਪੰਜਾਬ ਤੋਂ ਕਿਸਾਨ ਨਿਕਲਿਆ, ਉਹਨੂੰ ਸ਼ੰਭੂ ਤੇ ਰੋਕਿਆ ਗਿਆ। ਸ਼ੰਭੂ ਦੇ ਅੱਗੇ ਹੋਰ ਹਰਿਆਣੇ 'ਚ ਦਬਾ ਕੇ ਬੈਰੀਕੇਡਿੰਗ ਹੋਈ ਤੇ ਉਹ ਬੈਰੀਕੇਡ ਤੋੜਦੇ ਹੋਏ ਤੇ ਨਾਲ ਹਰਿਆਣੇ ਦੇ ਕਿਸਾਨ ਉਹਨਾਂ ਨਾਲ ਰਲੇ, ਉਹ ਪਹੁੰਚ ਗਏ ਦਿੱਲੀ। ਸਾਰੀ ਸਟੋਰੀ ਤੁਹਾਨੂੰ ਪਤਾ ਹੈ, 3 ਸਾਲ ਹੋ ਗਏ ਆ ਇਸ ਗੱਲ ਨੂੰ। ਔਰ ਇਹਦੇ ਅੰਦਰ ਵੀ ਉਹਨਾਂ ਨੇ ਜਾ ਕੇ ਥਾਂ ਮੰਗੀ ਸੀ, ਥਾਂ ਉਹਨਾਂ ਨੂੰ ਨਹੀਂ ਦਿੱਤੀ। ਫਿਰ ਉਹਨਾਂ ਨੇ ਦਿੱਲੀ ਦੇ ਬਾਰਡਰ ਤੇ ਹੀ, ਜਿੰਨੇ ਵੀ ਬਾਰਡਰ ਤੇ ਟਿਕਰੀ ਔਰ ਜੋ ਵੀ ਬਾਰਡਰ ਸੀਗੇ, ਉੱਥੇ ਬੈਠ ਕੇ ਆਪਣਾ ਕਹਿ ਲਓ ਅਨਸ਼ਨ ਕੀਤਾ ਜਾਂ ਜੋ ਉਹ ਕਰ ਸਕਦੇ ਸੀ, ਉਹਨਾਂ ਨੇ ਉੱਥੇ ਧਰਨਾ ਲਾਇਆ। ਉਹ ਧਰਨਾ ਵੀ ਸਾਲ ਕੁ ਲਗਭਗ ਚਲਾ। 700 ਤੋਂ 800 ਕਿਸਾਨ ਜਿਹੜੇ ਕਹਿ ਲਓ ਬੇਮੌਤ ਮਾਰੇ ਗਏ ਜਾਂ ਖਤਮ ਹੋ ਗਏ, ਉਹਨਾਂ ਦਾ ਘਾਟਾ ਤੇ ਖੈਰ ਕੋਈ ਪੂਰਾ ਨਹੀਂ ਕਰ ਸਕਦਾ। ਸਰਕਾਰਾਂ ਨਾਲ ਇਸੀ ਦੌਰਾਨ ਬੜੀ ਮੀਟਿੰਗਸ ਚੱਲਦੀ ਰਹੀ। ਇਹ ਸਭ ਕੁਝ BJP ਦੇ ਰਾਜ ਵਿੱਚ ਹੋ ਰਿਹਾ। ਤੁਹਾਨੂੰ ਇੱਕ ਗੱਲ ਕਨਫਰਮ ਇਹ ਹੋ ਜਾਵੇ ਕਿ ਹਰਿਆਣੇ ਵਿੱਚ BJP ਦੀ ਸਰਕਾਰ ਸੀ, ਖੱਟਰ ਸਾਹਿਬ। ਦਿੱਲੀ, ਮਤਲਬ ਦਿੱਲੀ ਗੌਰਮੈਂਟ ਨਹੀਂ, ਦਿੱਲੀ ਵਿੱਚ ਜਿਸ ਟਾਈਮ ਉਹ ਜਾ ਰਹੇ BJP ਨਾਲ, ਮਤਲਬ ਮੋਦੀ ਸਰਕਾਰ ਨਾਲ ਗੱਲ ਕਰਨ, ਉਹ ਹੈ ਨਹੀਂ, ਸਰਕਾਰ ਸਾਹਮਣੇ ਨਹੀਂ ਆਈ। ਮੀਟਿੰਗ ਚੱਲਦੀ ਰਹੀ, ਉਹਨਾਂ ਦੇ ਨੇਤਾ ਆਉਂਦੇ ਰਹੇ, ਇਹ ਪਤਾ ਨਹੀਂ ਕਿੰਨੇ 20, 25, 30 ਮੀਟਿੰਗਾਂ ਹੋ ਗਈਆਂ। ਉਦੋਂ ਬਾਅਦ ਹਾਰ ਕੇ ਮੋਦੀ ਸਾਹਿਬ ਨੇ ਇੱਕ ਦਿਨ ਆਉਂਦੇ ਹੈ ਪ੍ਰਕਾਸ਼ ਪੁਰਬ ਵਾਲੇ ਦਿਨ, "ਜੀ मेरे से कोई गलती हो गई जी, मैं पूरी वर्किंग नहीं कर पाया जी, मैं समझ नहीं पाया जी, ये लो जी, किसान के कानून जो है वापस कर दिए मैं।" ਠੀਕ ਹੈ ਜੀ, ਆ ਘਰ ਆ ਗਏ। ਇਹਦੇ ਵਿੱਚ ਵੀ ਉਹ ਲਿਖਿਤ ਤੌਰ ਤੇ ਦੇ ਕੇ ਆਏ ਸੀ ਕਿਸਾਨ ਕਿ ਬਈ ਸਾਡੀਆਂ ਇਹ ਮੰਗਾਂ ਨੇ, ਇਹਦੇ ਉੱਤੇ ਤੁਸੀਂ ਵਰਕਿੰਗ ਕਰੋ। ਅੱਜ 3 ਸਾਲ ਹੋ ਗਏ, ਵਰਕਿੰਗ ਤੇ ਕੀ ਹੋਣੀ ਸੀ, ਕੋਈ ਇਹਦੇ ਇਸ ਮੁਤੱਲਕ ਕੋਈ ਬੈਠਕ ਤੱਕ ਨਹੀਂ ਕੀਤੀ ਕਿਸੇ ਨੇ, ਬੈਠਕ ਤੱਕ ਨਹੀਂ ਹੋਈ, ਕੁਛ ਨਹੀਂ ਹੋਇਆ। ਹੁਣ ਅੱਜ ਦੁਬਾਰਾ, ਅੱਜ 3 ਮਹੀਨੇ ਹੋ ਗਏ ਆ, ਆਹ 3 ਸਾਲ ਪੁਰਾਣੀ ਗੱਲ ਹੈ, ਅੱਜ 3 ਮਹੀਨੇ ਹੋ ਗਏ ਸ਼ੰਭੂ ਬਾਰਡਰ ਤੇ ਪੰਜਾਬ ਦੇ ਕਿਸਾਨ ਬੈਠੇ ਹੋਏ ਆ। ਹਰਿਆਣੇ ਦਾ ਕਿਸਾਨ ਉੱਥੇ ਬੈਠਾ ਹੋਇਆ ਹੈ, ਉਹਨੂੰ ਘਰੋਂ ਖੈਰ ਨਿਕਲਣ ਨਹੀਂ ਦਿੱਤਾ ਗਿਆ, ਕਿਉਂਕਿ ਉੱਥੇ BJP ਦੀ ਸਰਕਾਰ ਹੈ ਤੇ ਉਹਨੇ ਬਹੁਤ ਜ਼ਿਆਦਾ ਆਪਣਾ ਸਿਸਟਮ ਟਾਈਟ ਰੱਖਿਆ।
ਜਿਸ ਟਾਈਮ ਇਹ ਲੋਕ ਵਾਪਸ ਆ ਗਏ ਆ ਤਾਂ ਵੀ ਗੱਲ ਚੱਲਦੀ ਰਹੀ। ਹੁਣ ਅੱਜ 3 ਮਹੀਨੇ ਦੁਬਾਰਾ ਹੋ ਗਏ ਆ, ਕੋਈ ਇਹਨਾਂ ਨਾਲ ਸੁਣਵਾਈ ਨਹੀਂ ਹੋ ਰਹੀ, ਨਾ ਕਿਸੇ ਗੱਲ ਦਾ ਕੁਝ ਵਰਤਾਰਾ ਹੋ ਰਿਹਾ। 3 ਮਹੀਨੇ ਹੋ ਗਏ। ਅੱਛਾ, ਜਿਹੜਾ ਹਰਿਆਣੇ ਦਾ ਕਿਸਾਨ ਸੀ, ਉਹਨੂੰ ਅੰਦਰ ਹੀ ਦੱਬਤਾ, ਕਿਉਂਕਿ ਉਹਨਾਂ ਕੋਲ ਸਾਰਾ ਪ੍ਰਸ਼ਾਸਨ ਹੈ। ਹੁਣ ਅੱਜ ਦੀ ਡੇਟ 'ਚ ਸਥਿਤੀ ਇਹ ਆ ਗਈ ਹੈ ਕਿ ਪੰਜਾਬ ਹੋਵੇ ਜਾਂ ਹਰਿਆਣਾ ਹੋਵੇ, BJP ਦੇ ਲੀਡਰਸ ਨੂੰ ਅੰਦਰ ਪਿੰਡਾਂ ਵਿੱਚ ਵੜਨ ਨੂੰ ਨਹੀਂ ਦਿੱਤਾ ਜਾ ਰਿਹਾ। ਅੱਛਾ, ਇਸ ਚੀਜ਼ ਦੀ ਉਹ ਸ਼ਿਕਾਇਤ ਕਰ ਰਹੇ ਆ ਇਲੈਕਸ਼ਨ ਕਮਿਸ਼ਨ ਨੂੰ। ਹੁਣ ਇਲੈਕਸ਼ਨ ਕਮਿਸ਼ਨ ਉੱਥੋਂ ਬੈਠ ਕੇ ਬੋਲ ਰਿਹਾ, ਠੀਕ ਹੈ ਜੋ ਹੋ ਰਿਹਾ। ਪਰ ਕਿਸਾਨ ਇਹ ਕਹਿੰਦੇ ਆ ਕਿ ਜੀ ਜਿਸ ਟਾਈਮ ਅਸੀਂ ਦਿੱਲੀ ਜਾ ਰਹੇ ਸੀ, ਤੁਸੀਂ ਸਾਨੂੰ ਨਹੀਂ ਵੜਨ ਦਿੱਤਾ, ਸਾਡੇ ਰਾਹ ਰੋਕੇ। ਹੁਣ ਅਸੀਂ ਉਹਦਾ ਬਦਲਾ ਲਵਾਂਗੇ, ਜਾਂ ਕਹਿ ਲਓ ਅਸੀਂ ਤੁਹਾਨੂੰ ਵੀ ਇਸ ਚੀਜ਼ ਨੂੰ ਦਿਖਾਵਾਂਗੇ ਕਿ ਬਈ ਹੁਣ ਤੁਸੀਂ ਸਾਡੇ ਕੋਲ ਕਿਸ ਤਰ੍ਹਾਂ ਆਓਗੇ ਵੋਟ ਮੰਗਣ। ਇਹੀ ਗੱਲ ਹਰਿਆਣੇ ਵਾਲੇ ਕਹਿ ਰਹੇ ਆ, ਕਿਉਂਕਿ ਮੇਨ ਪ੍ਰੋਬਲਮ ਜਾਂ ਮੇਨ ਜਿਹੜੀ ਗੱਲ ਹੈ ਕਿ ਪੰਜਾਬ ਔਰ ਹਰਿਆਣਾ ਹੀ ਕਿਉਂ ਸਾਹਮਣੇ ਆਉਂਦਾ ਹੈ, ਕਿਉਂਕਿ ਇਹੀ ਦੋ ਇਕੱਲੇ ਸਟੇਟਸ ਨੇ ਜੋ ਸਭ ਤੋਂ ਵੱਧ ਇਸ ਸਾਰੇ ਵਰਤਾਰੇ ਵਿੱਚ ਅੱਗੇ ਰਹੇ ਹੈ ਔਰ ਇਹੀ ਦੋ ਸਟੇਟ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਡਾਂਗਾਂ ਵੀ ਖਾਈਆਂ, ਠੀਕ ਹੈ ਨਾ ਜੀ? ਡਾਂਗਾਂ ਵੀ ਇਹਨਾਂ ਤੇ ਹੀ ਚੱਲੀਆਂ, ਬੰਦੇ ਵੀ ਇਹਨਾਂ ਦੇ ਹੀ ਮਰੇ ਆ ਸਭ ਤੋਂ ਵੱਧ। ਤੇ ਇਹ ਫਿਰ ਇਹ ਪੇਨ ਪੁਆਇੰਟ ਤੇ ਬਣਦਾ ਇਹਨਾਂ ਲਈ, ਠੀਕ ਹੈ ਨਾ? ਹੁਣ ਅੱਜ ਦੀ ਡੇਟ 'ਚ BJP ਵਾਲੇ ਦੁਖੀ ਹੋ ਚੁੱਕੇ ਆ ਇਸ ਗੱਲ ਤੋਂ ਕਿ ਬਈ ਸਾਨੂੰ ਵੜਨ ਨਹੀਂ ਦੇ ਰਹੇ। ਤੁਸੀਂ ਵੇਖੋ ਕਿ ਹੰਸਰਾਜ ਹੰਸ ਨੇ 2-4 ਦਿਨ ਪਹਿਲਾਂ ਇੱਕ ਟੋਨ ਜਿਹੀ ਅਪਣਾਈ ਕਿ ਮੈਂ ਵੇਖ ਲਊਂਗਾ ਸਾਰਿਆਂ ਨੂੰ। ਵੇਖਣਾ ਉਹਨਾਂ ਨੇ ਕੀ ਹੈ, ਜੇ ਜਿੱਤੋਗੇ ਤਾਂ ਵੇਖ ਪਾਓਗੇ। ਹਾਲ ਦੀ ਘੜੀ ਤੇ ਮੁਸ਼ਕਿਲ ਲੱਗ ਰਿਹਾ ਜਿੱਤਣਾ, ਹੈ ਨਾ? ਪਰ ਜੇ ਕੋਈ ਬੰਦਾ ਜਿੱਤੇਗਾ, ਪਾਵਰ 'ਚ ਆਏਗਾ, ਤਾਂ ਹੀ ਕੁਝ ਕਰੇਗਾ। ਠੀਕ ਹੈ, ਇਹਨਾਂ ਨੂੰ ਕੀ ਹੈ, ਇਹਨਾਂ ਨੇ ਤਾਂ ਘਰ ਬਹਿ ਜਾਣਾ। ਇਹਨਾਂ ਕੋਲ ਬਥੇਰੇ ਰਿਸੋਰਸਿਸ ਹੈਗੇ, ਹੋਰ ਬਥੇਰੇ ਤਰੀਕੇ ਹੈ ਇਹਨਾਂ ਦੀ ਜ਼ਿੰਦਗੀ ਚਲਾਉਣ ਦੇ, ਕਿਉਂਕਿ ਮਿਊਜ਼ਿਕ ਵਿੱਚ ਵੀ ਕਾਫੀ ਇਹਨਾਂ ਦਾ ਨਾਮ ਹੈ। ਤੇ ਮੈਂ ਸਿਰਫ ਸਿੰਪਲ ਇੰਨਾ ਜਿਹੀ ਗੱਲ ਨਾ ਕਰਾਂ, ਪਰ ਇਹ ਚੀਜ਼ਾਂ ਵੇਖਣ ਵਾਲੀ ਹੈ ਕਿ ਅੱਜ BJP ਨੂੰ ਰੋਣਾ ਕਿਉਂ ਆ ਰਿਹਾ ਇਸ ਗੱਲ ਨੂੰ ਲੈ ਕੇ, ਜਾਂ ਹੋਰ ਲੀਡਰ ਹੁਣ ਕਿਉਂ ਸ਼ਿਕਾਇਤੀ ਉਸ ਸਿਸਟਮ ਵਿੱਚ ਚੱਲ ਪਏ, ਜਿਸ ਟਾਈਮ ਤੁਹਾਨੂੰ ਇਹ ਲੋਕੀ ਕਹਿੰਦੇ ਸੀ ਕਿ ਬਈ ਅਸੀਂ ਦਿੱਲੀ ਜਾਣਾ ਹੈ, ਦਿੱਲੀ ਜਾਣਾ, ਇਹਨਾਂ ਨੂੰ ਜਾਣ ਦਿੰਦੇ। ਬਈ ਹੈਗੇ ਤੇ ਆਪਣੇ ਦੇਸ਼ ਦੇ ਹੀ ਬੰਦੇ, ਤੁਸੀਂ ਗੱਲ ਤੇ ਕਰੋ ਇਹਨਾਂ ਨਾਲ, ਕਿਸੇ ਟੇਬਲ ਤੇ ਬਹਿ ਕੇ ਉੱਤੇ ਗੱਲ ਤੇ ਕਰੋ, ਕਿਸੇ ਸੋਲੂਸ਼ਨ ਤੇ ਤੇ ਆ ਜਾਓ। ਸੋਲੂਸ਼ਨ ਤੇ ਨਾ ਵੀ ਆਓ, ਉਹ ਸੈਕੰਡਰੀ ਗੱਲ ਹੈ, ਲੇਕਿਨ ਬੰਦੇ ਨੂੰ ਲੱਗੇ ਤੇ ਸਹੀ ਵੀ ਮੇਰੇ ਨਾਲ ਕੋਈ ਬੈਠ ਕੇ ਗੱਲ ਕਰ ਰਿਹਾ। ਜਿਸ ਟਾਈਮ ਮੈਂ ਵੋਟ ਪਾਈ ਤਾਂ ਤੁਸੀਂ ਰਾਜੀ ਖੁਸ਼ੀ ਹੋ ਕੇ ਵੋਟ ਲੈ ਗਏ ਮੇਰੇ ਕੋਲੋਂ, ਤੁਸੀਂ ਆਪਣੀ ਸਰਕਾਰ ਚਲਾ ਲਈ, ਸਾਰੇ ਕੰਮ ਕਰ ਲਏ। 10 ਸਾਲ ਖੱਟਰ ਸਾਹਿਬ ਰਹੇ, 10 ਸਾਲ ਮੋਦੀ ਸਾਹਿਬ ਰਹੇ। ਅੱਜ ਰੋਣਾ ਆ ਰਿਹਾ ਸਾਰਿਆਂ ਨੂੰ। ਕਿਉਂ ਰੋਣਾ ਆ ਰਿਹਾ ਸਰ? ਦੁੱਖ ਤੁਹਾਨੂੰ ਇਸ ਗੱਲ ਦਾ ਹੋ ਰਿਹਾ ਕਿ ਸਾਨੂੰ ਵੜਨ ਨਹੀਂ ਦੇ ਰਹੇ। ਤੇ ਜਿਸ ਟਾਈਮ ਇਹ ਜਾਣਾ ਚਾਹ ਰਹੇ ਸੀ ਤਾਂ ਤੁਸੀਂ ਇਹਨਾਂ ਦੀ ਆਵਾਜ਼ ਚੁੱਕ ਲੈਂਦੇ, ਤਾਂ ਕਹਿ ਦਿੰਦੇ ਕਿ ਨਹੀਂ ਬਈ ਇਹਨਾਂ ਨੂੰ ਜਾਣ ਦਿਓ ਯਾਰ, ਠੀਕ ਹੈ ਗੱਲ ਹੀ ਕਰਨੀ, ਕੋਈ ਤੇ ਨੁਮਾਇੰਦਾ ਸਾਹਮਣੇ ਆਏ, ਕ੍ਰਿਸ਼ੀ ਮੰਤਰੀ ਸਾਹਮਣੇ ਆ ਜਾਏ, ਕੋਈ ਹੋਰ ਮੰਤਰੀ ਸਾਹਮਣੇ ਆ ਜਾਏ, ਫਾਈਨੈਂਸ ਮਿਨਿਸਟਰ ਸਾਹਮਣੇ ਆ ਜਾਏ, ਕੋਈ ਤੇ ਸਾਹਮਣੇ ਆ ਜਾਏ, ਸਿਰਫ ਗੱਲ ਕਰੇ। ਉਹ ਤੁਹਾਡੇ ਕੋਲੋਂ ਕਿਹੜਾ ਲਿਖਵਾ ਕੇ ਲੈ ਕੇ ਜਾਣ ਲੱਗੇ ਸੀ?
ਪਰ ਮੁੱਦਾ ਇੱਥੇ ਹੀ ਖਰਾਬ ਹੋ ਗਿਆ, ਕਿਉਂਕਿ ਕਿਸੇ ਨੇ ਵੀ ਉਹਨਾਂ ਦੀ ਗੱਲ ਨੂੰ ਸੀਰੀਅਸਲੀ ਨਹੀਂ ਲਿਆ, ਨਾ ਹੀ ਸਰਕਾਰ ਨੂੰ ਉਮੀਦ ਹੋਏਗੀ ਕਿ ਬਈ ਇਹ ਇਤਨਾ ਖਤਰਨਾਕ ਮੋੜ ਲੈ ਲੇਗਾ, ਜਿਹਦੀ ਕਰਕੇ ਅੱਜ ਤੁਸੀਂ ਵੇਖ ਲਓ ਹਰਿਆਣੇ ਵਿੱਚ ਖੱਟਰ ਸਾਹਿਬ ਦਾ ਦਬਾ ਕੇ ਵਿਰੋਧ ਹੈ, ਹੋਰ ਜਿਹੜੇ ਵੀ BJP ਦੇ ਲੀਡਰ ਹੈ ਦਬਾ ਕੇ ਵਿਰੋਧ ਹੈ ਉਹਨਾਂ ਦਾ ਵੀ ਤੇ ਪੰਜਾਬ 'ਚ ਵੀ। ਹੁਣ ਸੀਟ ਕਿੰਨੀ ਜਿੱਤਣਗੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਇਹ ਬੜੇ ਡੂੰਘੇ ਖੇਡ ਨੇ, ਇਹ ਬੜੀ ਡੂੰਘੀਆਂ ਗੱਲਾਂ ਨੇ, ਬੰਦਾ ਮੂੰਹੋਂ ਕੁਛ ਹੋਰ ਕਹਿੰਦਾ, ਅੰਦਰ ਕੁਛ ਹੋਰ ਹੋ ਜਾਂਦਾ ਹੈ। ਤੇ ਇਹ ਤੇ ਸਿਰਫ ਮੈਂ ਇੱਕ ਸਮੀਕਰਨ ਦੱਸ ਰਿਹਾ ਜਾਂ ਇੱਕ ਤੁਹਾਨੂੰ ਗਰਾਊਂਡ ਰਿਐਲਿਟੀ ਦੱਸ ਰਿਹਾ, ਜੋ ਸਾਨੂੰ ਸੋਸ਼ਲ ਮੀਡੀਆ ਤੇ ਨਜ਼ਰ ਆ ਰਹੀ ਹੈ। ਲੋਕੀ ਇਹਨਾਂ ਨੂੰ ਕਾਲੇ ਝੰਡੇ ਵਿਖਾ ਰਹੇ ਹਰ ਥਾਂ ਤੇ, ਇਹਨਾਂ ਦਾ ਕਾਫਲਾ ਰੋਕਾ ਜਾ ਰਿਹਾ ਹੈ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਨਾ ਹੀ ਇਹਨਾਂ ਨੂੰ ਕੁਝ ਬੋਲਣ ਦਿੱਤਾ ਜਾ ਰਿਹਾ। ਤੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਬੰਦੇ ਨੂੰ ਜਾਂ ਹਰ ਰੂਲਿੰਗ ਪਾਰਟੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਇਹ ਜੋ ਵੀ ਲੋਕ ਨੇ, ਇਹਨਾਂ ਦੀ ਜੋ ਵੀ ਪ੍ਰੋਬਲਮ ਹੈ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਕਿਸੇ ਵੀ ਕੌਮ ਦਾ ਜਾਂ ਕੋਈ ਵੀ ਮਜ਼ਦੂਰ ਬੰਦਾ, ਮਤਲਬ ਜੋ ਵੀ ਇਹਨਾਂ ਦੀ ਗੱਲ ਹੈ ਉਹਨਾਂ ਨੂੰ, ਕਿਉਂਕਿ ਸਰਕਾਰਾਂ ਨੇ ਸੋਲਵ ਕਰਨਾ ਨਾ ਜੀ, ਉਹ ਘਰ ਬੈਠ ਕੇ ਜੇ ਸੋਲਵ ਹੁੰਦੇ ਹੁੰਦੇ ਤੇ ਤੁਹਾਡੇ ਕੋਲ ਕਿਉਂ ਆਉਂਦੇ ਇਹ ਲੋਕ? ਸਰਕਾਰਾਂ ਇਸ ਲਈ ਚੁਣੀ ਜਾਂਦੀਆਂ ਨੇ ਕਿ ਬਈ ਸਾਡੀ ਇਹ ਪ੍ਰੋਬਲਮ ਹੈ ਸਰ, ਸੋਲਵ ਕਰੋ ਇਹਨਾਂ ਨੂੰ। ਉਹ ਤੇ ਮੁੱਦਾ ਬਣ ਨਹੀਂ ਰਿਹਾ, ਤੁਸੀਂ ਆਪਣੇ ਖੇਡ ਲੱਗੇ ਹੋ। ਤੇ ਇਹ ਚੀਜ਼ ਤੇ ਕਿਸੇ ਨੂੰ ਵੀ ਗਲੇ ਤੋਂ ਨਹੀਂ ਉਤਰਦੀ ਕਿ ਬਈ ਮੇਰੇ ਨਾਲ ਕੀ ਕੀਤਾ ਤੇ ਹੁਣ ਮੈਂ ਜੇ ਤੁਹਾਡੇ ਨਾਲ ਕਰ ਰਿਹਾ, ਤੁਹਾਡੇ ਢਿੱਡ 'ਚ ਪੀੜ ਹੋ ਰਹੀ ਹੈ, ਤੇ ਪੀੜ ਤੇ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਸਭ ਤੋਂ ਵੱਧ ਨੁਕਸਾਨ ਪੰਜਾਬ ਹੀ ਝੇਲ ਰਿਹਾ। ਕਿਉਂ? ਕਿਉਂਕਿ ਆਵਾਜਾਈ ਬੰਦ ਹੋ ਗਈ, ਸ਼ੰਭੂ ਬਾਰਡਰ ਬੰਦ ਹੈ, ਇੱਥੇ ਦੇ ਵਪਾਰੀ ਪਰੇਸ਼ਾਨ ਨੇ, ਵਪਾਰ ਖਰਾਬ ਹੋ ਰਿਹਾ, ਟ੍ਰੇਨ ਸਿਸਟਮ ਖਰਾਬ ਹੋ ਰਿਹਾ, ਟ੍ਰੇਨਾਂ ਵਾਇਆ ਚੰਡੀਗੜ੍ਹ ਘੁੰਮ ਘੁੰਮ ਕੇ 5-5 ਘੰਟੇ ਅੰਦਰ ਪਹੁੰਚ ਰਹੀਆਂ। ਤੇ ਇਹ ਚੀਜ਼ ਕੌਣ ਸਮਝੇਗਾ? ਇਹਨੂੰ ਕੌਣ ਆ ਕੇ ਸੋਲਵ ਕਰੇਗਾ? ਮਾਨ ਸਾਹਿਬ, ਉਹਨਾਂ ਦੀ ਆਪਣੀ ਸਰਕਾਰ ਹੈ, ਉਹ ਵਿੱਚ ਨਹੀਂ ਆਉਂਦੇ, ਉਹ ਕਹਿੰਦੇ ਤੁਹਾਡਾ ਤੇ ਦਿੱਲੀ ਦਾ ਪੰਗਾ ਹੈ, ਮੇਰਾ ਕੁਛ ਨਾ ਲਓ ਜੀ। ਹਾਲਾਂਕਿ ਮਾਨ ਸਾਹਿਬ ਨੂੰ ਵੀ ਘੇਰ ਰਹੇ ਹੈ, ਇਹੋ ਜਿਹੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਨਹੀਂ ਘੇਰਾ ਜਾ ਰਿਹਾ, ਉਹਨਾਂ ਨੂੰ ਵੀ ਘੇਰਾ ਜਾ ਰਿਹਾ ਹੈ। ਪਰ ਗੱਲ ਤੇ ਇਹ ਹੈ ਕਿ ਬਈ ਤੁਸੀਂ ਕਰਨਾ ਕੀ ਚਾਹ ਰਹੇ ਹੋ, ਤੁਸੀਂ ਸਮਝਾਉਣਾ ਕੀ ਚਾਹ ਰਹੇ ਹੋ ਕਿਸੇ ਨੂੰ, ਕੋਈ ਦੱਸੋ ਤੇ ਸਹੀ। ਹੁਣ ਅੱਜ ਤੁਸੀਂ ਵੋਟ ਮੰਗ ਰਹੇ ਹੋ, ਠੀਕ ਹੈ ਜੀ, ਵੋਟ ਮੰਗੋ, ਤੁਹਾਡਾ ਰਾਈਟ ਹੈ, ਤੁਹਾਡਾ ਰਾਈਟ ਹੈ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਬੋਲਦੇ ਹੋ ਜੀ ਸਾਨੂੰ ਪ੍ਰਚਾਰ ਨਹੀਂ ਕੀਤਾ ਜਾ ਰਿਹਾ, ਮੇਰਾ ਰਾਈਟ ਹੈ। ਸਰ, ਤੁਹਾਡਾ ਰਾਈਟ ਠੀਕ ਹੈ ਬਿਲਕੁਲ। ਜਿਸ ਟਾਈਮ ਇਹ ਤੁਹਾਡੇ ਕੋਲ ਆਪਣੇ ਰਾਈਟਸ ਦੇ, ਮਤਲਬ ਮੈਂ ਜਿਸ ਤਰ੍ਹਾਂ ਇੱਕ ਆਮ ਬੰਦਾ, ਮੈਂ ਆਪਣੇ ਰਾਈਟ ਨੂੰ ਲੈ ਕੇ ਤੁਹਾਡੇ ਕੋਲ ਆਊਂਗਾ, ਤੁਸੀਂ ਤਾਂ ਮੇਰੀ ਸੁਣਦੇ ਨਹੀਂ, ਤੁਸੀਂ ਤਾਂ ਮੈਨੂੰ ਮੂੰਹ ਤੱਕ ਨਹੀਂ ਲਾ ਰਹੇ, ਤੁਸੀਂ ਮੇਰੀ ਤਰਫ ਵੇਖ ਨਹੀਂ ਰਹੇ। ਹੁਣ ਜਿਸ ਟਾਈਮ ਤੁਸੀਂ ਨਹੀਂ ਵੇਖਦੇ ਤਾਂ ਤੁਹਾਨੂੰ ਅਸੀਂ ਬੁਰੇ ਲੱਗਦੇ ਹਾਂ। ਹੁਣ ਅੱਜ ਅਸੀਂ ਤੁਹਾਨੂੰ ਨਹੀਂ ਵੜਨ ਦੇ ਰਹੇ ਤਾਂ ਤੁਸੀਂ ਉਹ ਇਹ ਕਹਿੰਦੇ ਹੋ ਇਹ ਤੇ ਬਹੁਤ ਬੁਰੇ ਹੈ। ਇਹ ਨਾ ਬੰਦਾ ਆਪਣੀ ਕਰਨੀ ਵੇਖਦਾ ਨਹੀਂ। ਤੁਹਾਨੂੰ ਥੋੜ੍ਹਾ ਜਿਹਾ ਇਹ ਸੋਚਣਾ ਚਾਹੀਦਾ ਸੀ ਕਿ ਬਈ 2 ਸਾਲ ਬਾਅਦ, 2.5 ਸਾਲ ਬਾਅਦ, 3 ਮਹੀਨੇ ਬਾਅਦ ਸਾਨੂੰ ਫਿਰ ਇਹਨਾਂ ਕੋਲ ਹੀ ਵੋਟ ਲੈਣ ਜਾਣਾ। ਹੁਣ ਪੰਜਾਬ 'ਚ 13 ਸੀਟਾਂ ਨੇ, ਮੋਦੀ ਸਾਹਿਬ ਕਹਿੰਦੇ ਮੈਂ 400 ਪਾਰ ਕਰਨੀ, ਤੇ 400 ਪਾਰ ਕਰੋਗੇ ਕਿਸ ਬੇਸ ਦੇ ਉੱਤੇ? 13 ਵਿੱਚੋਂ ਕਿੰਨੀਆਂ ਲੈ ਜਾਓਗੇ? ਹੋ ਸਕਦਾ ਬਿੱਟੂ ਵਾਲੀ ਲੈ ਜਾਓ, ਪਰ ਮੈਨੂੰ ਉਹ ਵੀ ਲੱਗਦਾ ਨਹੀਂ।
ਜਾਂ ਇੱਕ ਅੱਧੀ ਕੋਈ ਹੋਰ ਰੱਖ ਲਓ ਕੁਝ, ਮਤਲਬ ਮੈਂ ਕਹਿ ਨਹੀਂ ਸਕਦਾ ਕਿਉਂਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ ਇਸ ਗੱਲ ਦੇ ਉੱਤੇ ਕਿ ਕਿਤਨੀ ਸੀਟ ਤੁਹਾਨੂੰ ਮਿਲਣਗੀਆਂ, ਪਰ ਉਹ ਹਾਲ ਫਿਲਹਾਲ ਤਾਂ ਮਾਹੌਲ ਇਹੋ ਜਿਹਾ ਹੀ ਹੈ ਨਾ। ਇਹਦਾ ਸਿੱਧਾ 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 ਜਿਹੜਾ ਕਾਰਨ ਹੈ, ਸਿੱਧਾ ਸਿੱਧਾ ਜ਼ਿੰਮੇਵਾਰ ਹੈ, ਉਹ ਆਪ ਤੁਸੀਂ ਲੋਕ ਆਪ ਹੋ, ਮਤਲਬ ਕਿ BJP ਵਾਲੇ ਹੀ ਜ਼ਿੰਮੇਵਾਰ ਨੇ। ਜਾਖੜ ਸਾਹਿਬ ਵੀ ਬਹੁਤ ਜ਼ਿਆਦਾ ਇਸ ਟਾਈਮ ਕਹਿ ਲਓ, ਮਤਲਬ ਪੂਰੀ ਤਗੜੀ ਭਾਸ਼ਾ ਵਿੱਚ ਬੋਲ ਰਿਹਾ, ਅਟੈਕਿੰਗ ਭਾਸ਼ਾ ਵਿੱਚ ਬੋਲ ਰਹੇ ਹੈ। ਪਰ ਠੀਕ ਹੈ ਜਾਖੜ ਸਾਹਿਬ, ਤੁਸੀਂ ਉੱਥੇ ਚੱਲ ਗਏ ਆ, ਉਹ ਠੀਕ ਹੈ, ਤੁਹਾਨੂੰ ਜੋ ਵੀ ਰਿਹਾ ਤੁਹਾਡਾ, ਪਰ ਸਰ ਜਿਨ੍ਹਾਂ ਦੀ ਪ੍ਰੋਬਲਮ ਹੈ ਉਹ ਤਾਂ ਅੱਜ ਵੀ ਨਹੀਂ ਸੋਲਵ ਹੋਈ ਨਾ। ਤੁਹਾਡੇ ਪ੍ਰਦੇਸ਼ ਦੇ ਹੀ ਲੋਕ ਨੇ, ਤੁਸੀਂ ਇਹਨਾਂ ਕੋਲੋਂ ਹੀ ਵੋਟਾਂ ਲੈਣੀਆਂ, ਇਹਨਾਂ ਨੇ ਇੱਥੇ ਹੀ ਕੰਮ ਕਰਨਾ ਹੈ, ਤੇ ਜੇ ਇਹਨਾਂ ਦੀ ਹੀ ਪ੍ਰੋਬਲਮ ਨਹੀਂ ਸੋਲਵ ਹੋਈ ਤੇ ਫਿਰ ਇਹ ਵਿਚਾਰੇ ਕਿੱਥੇ ਜਾਣਗੇ? ਤੇ ਮੇਰਾ ਇਹ ਵੀਡੀਓ ਬਣਾਉਣ ਦਾ ਮੰਤਵ ਇਹ ਆ ਕਿ ਬਈ ਜਿਹੜਾ ਆਮ ਬੰਦਾ ਹੈ ਉਹਦੀ ਪ੍ਰੋਬਲਮ ਦਾ ਸੋਲਿਊਸ਼ਨ ਹੀ ਕੋਈ ਨਹੀਂ ਹੈ। ਉਹ ਤੇ ਕਦੇ ਇੱਧਰ ਟੱਕਰ ਖਾ ਰਿਹਾ, ਕਦੇ ਉੱਧਰ ਟੱਕਰ ਖਾ ਰਿਹਾ, ਕਦੇ ਇੱਧਰ ਟੱਕਰ ਖਾ ਰਿਹਾ, ਕਦੇ ਉੱਧਰ ਟੱਕਰ ਖਾ ਰਿਹਾ। ਇੰਨੀ ਦੇਰ 'ਚ ਉਹ ਆਪ ਹੀ ਦੁਨੀਆ ਤੋਂ ਚਲੇ ਜਾਂਦਾ ਟੱਕਰਾਂ ਖਾਂਦਾ ਖਾਂਦਾ। ਉਹਨੂੰ ਮਿਲਦਾ ਕੀ ਹੈ? ਉਹਨੂੰ ਕੁਛ ਨਹੀਂ ਮਿਲ ਰਿਹਾ ਸਰ। ਤੇ ਮੇਰੀ ਇਹ ਬੇਨਤੀ ਸਾਰੇ ਲੀਡਰਸ ਨੂੰ ਹੈ ਕਿ ਸਰ, ਸਾਡੇ ਬਾਰੇ, ਆਮ ਬੰਦੇ ਬਾਰੇ ਸੋਚੋ। ਤੁਹਾਡੀਆਂ ਗੇਮਾਂ ਬਹੁਤ ਵੱਡੀਆਂ ਨੇ, ਸਾਡੀ ਸਮਝ ਨਹੀਂ ਆ ਸਕਦੀ, ਇੰਨੀ ਸਮਝ ਹੀ ਨਹੀਂ ਆਮ ਬੰਦੇ ਕੋਲ ਤੇ ਸਰ। ਤੁਸੀਂ ਬਹੁਤ ਦੂਰਦਰਸ਼ੀ ਸੋਚਦੇ ਹੋ, ਬਹੁਤ ਦੂਰਦਰਸ਼ੀ ਦਾ ਵੇਖਦੇ ਹੋ, ਪਰ ਜਿਹੜਾ ਆਮ ਬੰਦਾ ਹੈ, ਜਿਹੜਾ ਸਿਰਫ ਰੋਜੀ ਰੋਟੀ ਦੇ ਸਿਸਟਮ ਦੇ ਵਿੱਚ ਹੀ ਅੱਜ ਦੀ ਡੇਟ 'ਚ ਅੜਿਆ ਹੋਇਆ, ਉਹਦੇ ਬਾਰੇ ਕੁਛ ਸੋਚਿਆ ਜਾਵੇ। ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਟੀਚਰ ਹੈ, ਕੋਈ ਵੀ ਹੈ, ਮਤਲਬ ਉਹਨੂੰ ਉਹਦੀ ਪ੍ਰੋਬਲਮ ਦਾ ਸੋਲਿਊਸ਼ਨ ਹੋਣਾ ਚਾਹੀਦਾ ਹੈ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਮੇਂ, ਤਬ ਤੱਕ ਲਈ thank you, ਸਤਿ ਸ਼੍ਰੀ ਅਕਾਲ।